ਤੇ ਉਹਨਾਂ ਨੂੰ ਸ਼ਕਤੀ ਜਿਹੜੀ ਮਿਲੀ ਹੈ, ਉਹ ਪਰਿਵਾਰ ਦਾ ਇੱਕ ਪਿਆਰ ਤੇ ਇਤਫਾਕ। ਵੀਰ ਜੀ, ਰਛਪਾਲ ਵੀਰ ਜੀ ਦੀਆਂ ਨੂੰਹਾਂ, ਭੈਣ ਜੀ, ਸਾਰੇ ਲੱਗਦਾ ਸੀ ਵੀ ਹਾਂ, ਪਰਿਵਾਰ 'ਚ ਬਹੁਤ ਪਿਆਰ ਹੈ, ਏਕਤਾ ਹੈ। ਤਾਂ ਹੀ ਰੱਬ ਵੀ ਕਹਿੰਦੇ ਉੱਥੇ ਹਾਰ ਜਾਂਦਾ ਹੈ ਜਦੋਂ ਕਿਤੇ ਪਰਿਵਾਰ ਦੇ ਵਿੱਚ ਇਤਫਾਕ ਦੇਖਦਾ ਹੈ। ਮੈਂ ਇਹ ਚੀਜ਼ ਇਹਨਾਂ ਦੇ ਪਰਿਵਾਰ 'ਚ ਦੇਖੀ ਹੈ। ਸੋ ਘਾਟਾ ਤਾਂ ਕਦੇ ਵੀ ਪੂਰਾ ਨਹੀਂ ਹੁੰਦਾ, ਕਿਉਂਕਿ ਅਜਿਹਾ ਘਾਟਾ ਹੈ ਜਿਹੜਾ ਕਿ ਪਰਿਵਾਰ ਨੂੰ ਇੱਕ ਵਾਰੀ ਬਿਲਕੁਲ ਥੱਲੇ ਡੇਗ ਦਿੰਦਾ ਹੈ। ਪਰ ਵਾਹਿਗੁਰੂ ਤਾਕਤ ਦਿੰਦੇ ਨੇ। ਭਾਈ ਸਾਹਿਬ ਨੇ ਬੜਾ ਵੈਰਾਗਮਈ ਕੀਰਤਨ ਕਰਕੇ ਹੌਸਲਾ ਦੇਣ ਦੀ ਪਰਿਵਾਰ ਨੂੰ ਕੋਸ਼ਿਸ਼ ਕੀਤੀ। ਮੈਂ ਅੰਤ ਦੇ ਵਿੱਚ ਉਸ ਰੂਹ ਦੇ ਵਾਸਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਸੱਚੇ ਪਾਤਸ਼ਾਹ, ਇਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ। ਪਿੱਛੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸਥਾਰ ਪੂਰਵਕ ਸ਼ਬਦਾਂ ਦੇ ਵਿੱਚ ਨਿੱਘਰ ਸ਼ਰਧਾਂਜਲੀ ਦੇ ਨਾਲ ਭੈਣ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਅਕਾਲ ਪੁਰਖ ਵਾਹਿਗੁਰੂ ਅੱਗੇ ਜੋਦੜੀ ਕੀਤੀ ਹੈ ਕਿ ਪਰਿਵਾਰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਮਾਫੀ ਚਾਹਾਂਗੇ ਸ਼੍ਰੀ ਯਸ਼ਪਾਲ ਜੀ ਸਿੰਗਲਾ, ਸ਼੍ਰੀ ਅਸ਼ੋਕ ਵਧਵਾ ਜੀ, ਸ਼੍ਰੀ ਰਾਜਕੁਮਾਰ ਸਚਦੇਵਾ ਜੀ, ਪਾਦੀ ਜੀ ਲਾਲ ਅਸ਼ੀਜਾ, ਕਮਲ ਸ਼ਰਮਾ ਜੀ, ਕਮਲ ਸ਼ਰਮਾ ਜੀ, ਪ੍ਰਿੰਸੀਪਲ ਅਸ਼ੋਕ ਕੁਮਾਰ ਜੀ, ਦਵਿੰਦਰ ਪਟੇਜਾ ਜੀ, ਦਰਸ਼ਨ ਸਿੰਘ ਜੀ ਧੀਮਾਨ, ਇਹਨਾਂ ਸੱਜਣਾਂ ਤੋਂ ਮਾਫੀ ਚਾਹਾਂਗੇ। ਸੋ ਹਾਜ਼ਰੀ ਲਵਾ ਕੇ ਗਏ ਨੇ ਸ੍ਰੀ ਵਿਜੇਂਦਰ ਸਿੰਗਲਾ ਜੀ, ਪਾਰਲੀਮੈਂਟ ਮੈਂਬਰ ਸਾਬਕਾ, ਤੇ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ, ਐਮਐਲਏ ਬਰਨਾਲਾ, ਤੇ ਪ੍ਰਧਾਨ ਜੀ ਤੇ ਸਾਰੇ ਐਮਸੀ ਸਾਹਿਬਾਨ ਇੱਥੇ ਹਾਜ਼ਰੀ ਲਵਾ ਰਹੇ ਨੇ। ਉਹਨਾਂ ਸਾਰਿਆਂ ਦਾ ਪਰਿਵਾਰ ਵੱਲੋਂ ਤਹਿ ਦਿਲੋਂ ਧੰਨਵਾਦ। ਪਾਲ ਸਿੰਘ ਜੀ ਹੈਰੀਮਾਨ, ਹਲਕਾ ਇੰਚਾਰਜ ਸਨੌਰ, ਹਰਿੰਦਰ ਕੌਰ ਜੀ ਜੀਵਾਲਾ, ਸਾਬਕਾ ਚੇਅਰਮੈਨ ਬ੍ਰਾਹਮਣ ਭਲਾਈ ਬੋਰਡ ਪੰਜਾਬ, ਪੰਜਾਬ ਦੀ ਮਹਾਨ ਸ਼ਖਸੀਅਤ ਬੀਬਾ ਰਜਿੰਦਰ ਕੌਰ ਜੀ ਭੱਠਲ, ਜਿਨ੍ਹਾਂ ਦਾ ਇਸ ਪਰਿਵਾਰ ਦੇ ਉੱਤੇ ਬਹੁਤ ਵੱਡਾ ਹੱਥ ਔਰ ਪਰਿਵਾਰ ਜਿਹੜਾ ਹੈ, ਭਾਈ ਸਾਹਿਬ ਇਹਨਾਂ ਨੂੰ ਆਪਣਾ ਸਿਆਸੀ ਗੁਰੂ ਵੀ ਮੰਨਦੇ ਨੇ ਔਰ ਆਪਣੀ ਮਾਤਾ ਵੀ ਮੰਨਦੇ ਨੇ। ਸੋ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਭੈਣ ਜੀ ਹੋਰਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨਗੇ।
ਹਜ਼ੂਰੀ ਵਿੱਚ ਜੁੜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਬਹੁਤ ਵੱਡੀ ਭੀੜ ਇਹ ਸਾਡੇ ਰਛਪਾਲ ਸਿੰਘ ਮੇਰੇ ਛੋਟੇ ਭਰਾਵਾਂ ਦੀ ਤਰ੍ਹਾਂ ਹੈ, ਇਸ ਪਰਿਵਾਰ ਦੇ ਉੱਪਰ ਇੱਕ ਵਾਰ ਫੇਰ ਪਈ ਹੈ।
ਕਿਉਂਕਿ ਪਹਿਲਾਂ ਉਹਨਾਂ ਦੇ ਭਰਾ ਜੀ ਚਲੇ ਗਏ ਸੀਗੇ ਤੇ ਹੁਣ ਉਹਨਾਂ ਦੇ ਘਰੋਂ ਬੀਬੀ ਜਸਬੀਰ ਕੌਰ ਜੀ, ਅਜੇ ਕੋਈ ਉਮਰ ਨਹੀਂ ਸੀ ਜਾਣ ਦੀ, ਲੇਕਿਨ ਸੱਦਾ ਆ ਗਿਆ, ਜਿਵੇਂ ਕਿਹਾ ਹੈ, ਘੱਲੇ ਆਏ ਨਾਨਕਾ ਸੱਦੇ ਉੱਠੀ ਜਾਏ। ਸੱਦਾ ਆ ਗਿਆ, ਜਿਸ ਨੂੰ ਸੱਦਾ ਆਉਂਦਾ ਫਿਰ ਉਹ ਕੋਈ ਸ਼ਕਤੀ ਰੋਕ ਨਹੀਂ ਸਕਦੀ। ਉਹ ਚਲੇ ਗਏ ਨੇ। ਭਾਵੇਂ ਸਾਰੀ ਦੱਸਿਆ ਸਾਨੂੰ ਅਟਲ ਸੱਚਾਈ ਹੈ ਕਿ ਜੋ ਜੰਮਿਆ ਉਹਨੇ ਇੱਕ ਦਿਨ ਜਾਣਾ ਹੈ, ਹਰ ਇੱਕ ਨੇ ਜਾਣਾ ਹੈ। ਕਦੋਂ ਜਾਣਾ ਹੈ, ਕਿੱਥੇ ਜਾਣਾ ਹੈ, ਕਿਹਦੇ ਜੰਮਣਾ ਹੈ, ਕਿਹਦੇ ਘਰ ਪਹੁੰਚਣਾ ਹੈ, ਇਹ ਸਾਰੇ ਰਾਜ ਜਿਹੜੇ ਹੈ, ਇਹ ਅਕਾਲ ਪੁਰਖ ਨੇ ਆਪਣੇ ਹੱਥਾਂ 'ਚ ਲਏ। ਆਪਾਂ ਨੂੰ ਤਾਂ ਕਦਮ ਦੇ ਉੱਤੇ ਸਾਹ ਦਾ ਵੀ ਨਹੀਂ ਕਿਸੇ ਇਨਸਾਨ ਨੂੰ ਪਤਾ ਹੁੰਦਾ। ਇਸ ਕਰਕੇ ਲੇਕਿਨ ਜਿੰਨਾ ਸਮਾਂ ਦੁਨੀਆ ਦੇ ਉੱਤੇ ਜੀਵਤ ਹੁੰਦੇ ਆ, ਜਿਉਇਆ ਹੁੰਦਾ ਹੈ, ਕਦਮ ਪੱਟੇ ਹੁੰਦੇ ਆ, ਪਲਾਨਾਂ ਪੱਟੀਆਂ ਹੁੰਦੀਆਂ, ਕਿਸ ਪਰਿਵਾਰ, ਕਿਸ ਘਰ ਦੇ ਵਿੱਚ, ਉਹ ਫਿਰ ਯਾਦਾਂ ਤੇ ਮਿਸਾਲਾਂ ਬਣਦੀਆਂ ਸਾਡੇ ਸਾਰੇ ਬਾਕੀ ਲੋਕਾਂ ਉੱਤੇ। ਸੋ ਇਹ ਰਿਸ਼ਪਾਲ ਸਿੰਘ ਜੌੜਾ ਮਾਜਰਾ, ਜਿਨ੍ਹਾਂ ਦੇ ਪਹਿਲਾਂ ਆਏ ਸੀ ਬੀਬੀ ਦੇ ਪਤੀ, ਉਹਨਾਂ ਦੀ ਡੈਥ ਹੋਈ, ਹੁਣ ਇਹਨਾਂ ਦੀ ਹੋਈ, ਬੇਟਾ ਛੱਡ ਕੇ ਗਏ ਨੇ। ਅਸੀਂ ਸਾਰੇ ਉਸ ਬੇਟੇ ਨੂੰ ਕਹਿੰਦੇ ਚੜ੍ਹਦੀ ਕਲਾ, ਲੰਬੀਆਂ ਉਮਰਾਂ ਪਰਮਾਤਮਾ ਬਖਸ਼ੇ। ਪਰ ਕਮੀ ਦੋਵੇਂ ਜਦੋਂ ਮਾਂ-ਬਾਪ ਚਲੇ ਜਾਂਦੇ ਆ ਨਾ, ਉਹ ਕਮੀ ਕਿਤੇ ਪੂਰੀ ਨਹੀਂ ਹੁੰਦੀ। ਔਰ ਸਾਡੀ ਤਾਂ ਗੁਰਬਾਣੀ ਵਿੱਚ ਵੀ ਮਾਂ ਤੇ ਪਿਓ ਨੂੰ ਬਹੁਤ ਵੱਡਾ ਦਰਜਾ ਦਿੱਤਾ ਹੈ ਕਿ ਐ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮਾਂ ਵੀ ਗਈ ਤੇ ਪਿਓ ਵੀ ਗਿਆ, ਲੇਕਿਨ ਇੱਕ ਵਡੱਪਣ ਤੇ ਮਿਸਾਲ ਜਿਹੜੀ ਆਪਾਂ ਕਹਿੰਦੇ ਆ ਕਿ ਕੁਝ ਪਰਿਵਾਰਾਂ ਦੇ ਵਿੱਚ ਜੀਵਤ ਲੋਕ ਦਿੰਦੇ ਆ, ਉਹ ਮਿਸਾਲ ਇਸ ਪਰਿਵਾਰ ਨੇ ਪੈਦਾ ਕੀਤੀ ਹੈ। ਰਿਸ਼ਪਾਲ ਸਿੰਘ ਜੌੜਾ ਮਾਜਰਾ ਬਹੁਤ ਪਹਿਲਾਂ ਤੋਂ ਬੜੀ ਸੇਵਾ ਕਾਂਗਰਸ ਪਾਰਟੀ ਦੀ ਮੇਰੇ ਨਾਲ ਪਰਿਵਾਰਕ ਤੌਰ ਤੇ ਹਰ ਸਾਡੇ ਸੋਸ਼ਲ, ਪੋਲੀਟੀਕਲ ਖੁਸ਼ੀ ਗਮੀ ਦੇ ਵਿੱਚ ਮੇਰੇ ਛੋਟੇ ਭਰਾਵਾਂ ਵਾਂਗ ਬਣ ਕੇ ਅੱਗੇ ਰਿਹਾ, ਹਰ ਥਾਵਾਂ ਤੇ ਉਹਦਾ ਦੇਖਦਾ ਰਿਹਾ। ਔਰ ਇਹਨਾਂ 'ਚ ਇਹੀ ਕਿ ਵਡੱਪਣ ਕਿ ਇਹਨਾਂ ਦਾ ਇਹ ਨਹੀਂ ਪਤਾ ਲੱਗਿਆ ਕਿ ਉਹ ਭਰਾ ਅੱਡ ਹੈ ਤੇ ਆਹ ਭਰਾ ਅੱਡ ਹੈ। ਸਾਰਾ ਪਰਿਵਾਰ ਇਕੱਠਾ ਹੋਣਾ ਅੱਜ ਦੇ ਜ਼ਮਾਨੇ ਵਿੱਚ ਸ਼ਾਇਦ ਉਹ ਮਿਸਾਲਾਂ ਹੀ ਹੁੰਦੀਆਂ, ਬੜੀਆਂ ਕੁੜੱਤਣਾਂ ਇੱਕ ਪਰਿਵਾਰ 'ਚ ਹੀ ਪੈ ਜਾਂਦੀਆਂ, ਬੇਟਿਆਂ ਭਰਾਵਾਂ 'ਚ ਹੀ ਪੈ ਜਾਂਦੀਆਂ, ਪੁੱਤਾਂ ਧੀਆਂ 'ਚ ਹੀ ਪੈ ਜਾਂਦੀਆਂ, ਪਰ ਇਹਨਾਂ ਨੇ ਉਹ ਇੱਕ ਘਰ ਆ ਕੇ ਇੱਕ ਮਿਸਾਲ ਪੈਦਾ ਕੀਤੀ। ਸਮਾਜਿਕ ਸੇਵਾ ਵੀ ਕੀਤੀ, ਸਾਥੀਆਂ ਦੇ ਸਾਥ ਵੀ ਨਿਭਾਏ ਤੇ ਰਾਜਸੀ ਤੌਰ ਤੇ ਵੀ ਪੂਰੀ ਜ਼ਿੰਦਗੀ ਆਪਣੀ ਲਾਈ। ਅੱਜ ਇਹਨਾਂ ਨੂੰ ਇੱਕ ਮੈਂਬਰ ਜੋ ਚਲੇ ਗਏ, ਚੰਗੇ ਭਲੇ ਘਰ ਵਿੱਚ ਬੈਠੇ, ਉਹਦੀ ਥੁੜ ਇਹਨਾਂ ਨੂੰ ਹੋਣੀ ਹੈ ਸਾਰਿਆਂ ਨੂੰ, ਸਾਰੇ ਪਰਿਵਾਰ, ਰਿਸ਼ਤੇਦਾਰ, ਭੈਣ ਭਰਾਵਾਂ ਨੂੰ ਥੁੜ ਹੋਣੀ ਹੈ, ਜਿਹਨੂੰ ਅਕਾਲ ਪੁਰਖ ਸਾਨੂੰ ਸ਼ਕਤੀ ਦੇਵੇ, ਤਾਕਤ ਦੇਵੇ, ਇਹਨਾਂ ਹਾਲਾਤਾਂ ਚੋਂ ਨਿਕਲ ਸਕੀਏ। ਕਿਉਂਕਿ ਅਸੀਂ ਉਸ ਗੁਰੂ ਸਾਹਿਬ ਦੇ ਉਹ ਗੁਰਸਿੱਖ ਹਾਂ ਜਿਨ੍ਹਾਂ ਨੇ ਦੇਖਿਆ ਸਾਡੇ ਪਿਆਰੇ ਗੁਰੂ ਨੇ ਸਾਨੂੰ ਰਸਤਾ ਦਿਖਾਇਆ, ਕਿੰਨੇ ਦੁੱਖ ਬੱਚੇ ਸਾਹਮਣੇ, ਮਾਂ ਪਿਤਾ ਸਾਰੇ, ਸਾਨੂੰ ਫਿਰ ਢਾਰਸ ਉੱਥੋਂ ਹੀ ਮਿਲਦੀ ਹੈ। ਤੇ ਇਸੇ ਤਰ੍ਹਾਂ ਮੈਂ ਇਸ ਪਰਿਵਾਰ ਨੂੰ ਕਹੂੰ, ਰਛਪਾਲ ਨੂੰ ਖਾਸ ਤੌਰ ਤੇ ਉਹਨਾਂ ਦੇ ਬੇਟੇ ਨੂੰ, ਕਿ ਤੁਸੀਂ ਬੇਟਾ ਹਿੰਮਤ ਦੇ ਨਾਲ ਅਕਾਲ ਪੁਰਖ ਨੂੰ ਆਪਣੇ ਅੰਗ ਸੰਗ ਸਮਝ ਕੇ ਅੱਗੇ ਚੱਲਦੇ ਰਹੋ, ਚੰਗੇ ਕੰਮ ਕਰਦੇ ਰਹੋ। ਵਕਤ ਕਈ ਵਾਰੀ ਇਮਤਿਹਾਨ ਲੈਂਦਾ ਹੈ, ਇਮਤਿਹਾਨ ਚੋਂ ਡੋਲਿਓ ਨਹੀਂ ਤੇ ਸੋਹਣਾ ਭਵਿੱਖ ਪਰਮਾਤਮਾ ਤੁਹਾਨੂੰ ਦੇਵੇ, ਆਉਣ ਵਾਲੇ ਸਮੇਂ ਵਿੱਚ ਖੁਸ਼ੀਆਂ ਤੇ ਤੰਦਰੁਸਤੀਆਂ ਦੇਵੇ। ਔਰ ਸਾਡੀ ਬੀਬੀ ਜਿਹੜੀ ਚਲੀ ਗਈ, ਛੋਟੀ ਭੈਣਾਂ ਵਰਗੀ, ਉਹਦੇ ਬਾਰੇ ਮੈਂ ਅਰਦਾਸ ਕਰਦੀ ਹਾਂ ਅਕਾਲ ਪੁਰਖ ਅੱਗੇ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ ਤੇ ਸਾਰੇ ਬਾਕੀ ਪਰਿਵਾਰ ਦੇ ਮੋਢਿਆਂ ਤੇ ਪੂਰਾ ਤੁਸੀਂ ਆਪਣਾ ਆਸ਼ੀਰਵਾਦ ਵਾਲਾ ਹੱਥ ਰੱਖਿਓ। ਇੰਨੀ ਗੱਲ ਮੈਂ ਕਹਿੰਦੀ ਹੋਈ ਆਪਣੇ ਪਰਿਵਾਰ ਵੱਲੋਂ, ਪੂਰੇ ਹਲਕੇ ਵੱਲੋਂ, ਪੂਰੀ ਸੂਬੇ ਦੀ ਕਾਂਗਰਸ ਪਾਰਟੀ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੀ ਹੋਈ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਸ਼ੇ ਮੁਤਾਬਕ ਕਾਮਨਾ ਕੀਤੀ ਹੈ, ਅਕਾਲ ਪੁਰਖ ਵਾਹਿਗੁਰੂ ਪਰਿਵਾਰ ਨੂੰ ਚੜ੍ਹਦੀ ਕਲਾ, ਇਤਫਾਕ, ਪ੍ਰੇਮ ਪਿਆਰ ਬਖਸ਼ਿਸ਼ ਕਰੇ ਔਰ ਦੇਸ਼ ਤੇ ਕੌਮ ਦਾ ਪਿਆਰ ਇਹਨਾਂ ਨੂੰ ਮਿਲਦਾ ਰਹੇ। ਸੋ ਮਾਫੀ ਚਾਹਾਂਗੇ, ਸਰਦਾਰ ਅਮਰਜੀਤ ਸਿੰਘ ਜੀ ਘੱਗਾ, ਸਰਦਾਰ ਸੰਦੀਪ ਸਿੰਘ ਜੀ ਸਿੰਗਲਾ, ਸੀਨੀਅਰ ਕਾਂਗਰਸੀ ਆਗੂ, ਪਟਵਾਰ ਯੂਨੀਅਨ ਸਮਾਣਾ, ਕਾਫੀ ਸਾਰੇ ਵੀਰ ਇੱਥੇ ਪਹੁੰਚੇ ਨੇ, ਸਾਰਿਆਂ ਦਾ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। ਮਾਤਾ ਗੁਜਰੀ ਸਹਾਰਾ ਟਰਸਟ ਕੱਲਰ ਭੈਣੀ ਤੋਂ ਬੀਬੀ ਸੋਹਣਜੀਤ ਕੌਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਅੰਤਿਮ ਸ਼ਰਧਾਂਜਲੀ ਸਮਾਗਮ ਵਿੱਚ ਤੇ ਪਰਿਵਾਰ ਨਾਲ ਹਮਦਰਦੀ ਵੀ, ਪਿਆਰ ਵੀ ਤੇ ਸਹਿਯੋਗ ਵੀ ਪ੍ਰਗਟ ਕਰਨ ਲਈ ਨਾ ਕੇਵਲ ਇਸ ਇਲਾਕੇ ਦੀਆਂ, ਬਲਕਿ ਸਮਾਣਾ, ਪਟਿਆਲਾ ਤੇ ਆਲੇ ਦੁਆਲੇ ਦੇ ਸ਼ਹਿਰਾਂ ਤੋਂ, ਬਲਕਿ ਸਮੁੱਚੇ ਪੰਜਾਬ ਤੋਂ ਜੋ ਵੱਖ-ਵੱਖ ਸਿਆਸੀ, ਸਮਾਜਿਕ ਤੇ ਧਾਰਮਿਕ ਖੇਤਰਾਂ ਚੋਂ ਜੋ ਅਜ਼ੀਮ ਸ਼ਖਸੀਅਤਾਂ ਇੱਥੇ ਪੁੱਜੀਆਂ ਨੇ, ਜਿਨ੍ਹਾਂ 'ਚ ਮੈਡਮ ਭੱਠਲ ਹੋਰਾਂ ਨੂੰ ਤੁਸੀਂ ਸੁਣਿਆ ਹੈਗਾ ਹੈ, ਜੋ ਪੰਜਾਬ ਦੀ ਸਿਰਮੌਰ ਸਿਆਸੀ ਹਸਤੀ ਨੇ, ਮੈਡਮ ਗੁਰਸ਼ਰਨ ਕੌਰ ਰੰਧਾਵਾ, ਮਹਿਲਾ ਕਾਂਗਰਸ ਦੇ ਪ੍ਰਧਾਨ, ਤੇ ਮੇਰੇ ਸਾਹਮਣੇ ਇੱਕ ਨਹੀਂ, ਦੋ ਨਹੀਂ, ਦਰਜਨਾਂ ਹੀ ਅਜਿਹੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਸਮਾਜ ਨੂੰ ਸੁਨੱਖਾ ਤੇ ਜਿਉਣ ਜੋਗਾ ਬਣਾਉਣ ਵਿੱਚ ਅਲੱਗ-ਅਲੱਗ ਖੇਤਰਾਂ ਵਿੱਚ ਕੰਮ ਕਰਕੇ ਆਪਣਾ ਨਾਮ ਬਣਾਇਆ ਹੈਗਾ। ਉਹਨਾਂ ਦਾ ਇਸ ਪਰਿਵਾਰ ਨਾਲ ਬੜਾ ਲੰਬਾ ਪੁਰਾਣਾ ਰਿਸ਼ਤਾ ਹੈਗਾ ਹੈ। ਅੱਜ ਉਹ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਦੁੱਖ ਸ਼ਾਮਲ ਹੋਣ ਲਈ ਆਏ ਨੇ।
ਔਰ ਮੇਰਾ ਵੀ ਇਸ ਪਰਿਵਾਰ ਨਾਲ ਸਰਦਾਰ ਰਿਸ਼ਪਾਲ ਸਿੰਘ ਜੌੜੇ ਮਾਜਰਾ ਹੋਰਾਂ ਰਾਹੀਂ ਪਿਛਲੇ 15 ਸਾਲ ਤੋਂ ਵਾਹ ਰਿਹਾ ਹੈਗਾ ਹੈ। ਜੋ ਪਰਿਵਾਰਕ ਇਕੱਠ, ਜੋ ਪਰਿਵਾਰ ਦੀਆਂ ਕਦਰਾਂ ਕੀਮਤਾਂ, ਜੋ ਸਮਾਜਿਕ ਸਿਆਸੀ ਖੇਤਰ ਵਿੱਚ ਯੋਗਦਾਨ ਪਰਿਵਾਰ ਦਾ ਰਿਹਾ ਹੈ, ਮੈਂ ਨਹੀਂ ਸਮਝਦਾ ਕਿ ਕੋਈ ਪਰਿਵਾਰ ਦਾ ਕੋਈ ਵੀ ਜੀ ਜੇ ਉਸ ਨੂੰ ਘਰੋਂ ਸਪੋਰਟ ਨਾ ਹੋਵੇ, ਪਰਿਵਾਰ ਦੀਆਂ ਔਰਤਾਂ ਉਸ ਦੇ ਪਿੱਛੇ ਕੰਧ ਵਾਂਗ ਨਾ ਖੜਨ, ਤਾਂ ਕੋਈ ਬੰਦਾ ਆਪਣਾ ਭਰਪੂਰ ਯੋਗਦਾਨ ਪਾ ਸਕਦਾ ਹੈਗਾ। ਇਸ ਪੱਖੋਂ ਇਸ ਪਰਿਵਾਰ ਨੇ ਜੋ ਹਲਕਾ ਸਮਾਣੇ ਵਿੱਚ, ਪੰਜਾਬ ਵਿੱਚ ਜੋ ਯੋਗਦਾਨ ਪਾਇਆ ਹੈਗਾ ਹੈ, ਆਪਣੇ ਆਪ ਜਿਹੜੇ ਸਿਆਸੀ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਉਹ ਆਪਣੇ ਆਪ 'ਚ ਇੱਕ ਨਿਵੇਕਲੀ ਮਿਸਾਲ ਹੈ। ਤੇ ਉਸ ਯੋਗਦਾਨ ਵਿੱਚ ਇੱਕ ਬਹੁਤ ਅਹਿਮ ਭੂਮਿਕਾ ਭੈਣ ਜਸਵੀਰ ਕੌਰ ਹੋਰਾਂ ਦੀ ਰਹੀ ਹੈਗੀ ਹੈ। ਤੇ ਮੈਂ ਸਮਝਦਾ ਕਿ ਅੱਜ ਪਰਿਵਾਰ ਦਾ ਜੋ ਸਰੂਪ ਸਾਨੂੰ ਦੇਖਣ ਨੂੰ ਮਿਲਦਾ, ਜਿਵੇਂ ਮੈਡਮ ਭੱਠਲ ਨੇ ਜ਼ਿਕਰ ਕੀਤਾ, ਬਾਕੀ ਪਹਿਲਾਂ ਬੁਲਾਰਿਆਂ ਨੇ ਜ਼ਿਕਰ ਕੀਤਾ ਹੈਗਾ ਕਿ ਅੱਜ ਦੇ ਸਮੇਂ 'ਚ ਜਦੋਂ ਆਪਾ ਧਾਪੀ ਹਰ ਪਾਸੇ ਫੈਲੀ ਹੋਈ ਹੈ, ਜਦੋਂ ਹਰ ਵਿਅਕਤੀ ਨਿੱਜ ਦਾ ਸ਼ਿਕਾਰ ਹੈਗਾ, ਆਪਣੇ ਆਪਣੇ ਟੱਬਰਾਂ ਤੱਕ ਸੀਮਿਤ ਹੈਗਾ, ਤਾਂ ਇੱਕ ਐਕਸਟੈਂਡਡ ਫੈਮਿਲੀ, ਜਿਨ੍ਹਾਂ ਵਿੱਚ ਤੁਹਾਡੇ ਵਿਚਕਾਰ ਪੰਜਾਬ ਦੇ ਮੰਤਰੀ ਸਾਹਿਬ ਵੀ ਬੈਠੇ ਨੇ, ਸਾਬਕਾ ਮੰਤਰੀ ਐਮਐਲਏ ਸਾਹਿਬ ਬੈਠੇ ਨੇ, ਇੱਕ ਐਕਸਟੈਂਡਡ ਫੈਮਿਲੀ 'ਚ ਇਸ ਤਰ੍ਹਾਂ ਦੀ ਮੋਹ ਮੁਹੱਬਤ ਦਾ ਬਣੇ ਰਹਿਣਾ ਤੇ ਆਪਣੇ ਸਮਾਜ ਵਿੱਚ ਯੋਗਦਾਨ ਵਾਸਤੇ ਹਮੇਸ਼ਾ ਤਤਪਰ ਰਹਿਣਾ, ਇਹ ਬਹੁਤ ਉਹਨਾਂ ਦੇ ਵਾਸਤੇ ਬਹੁਤ ਵੱਡਾ ਘਾਟਾ ਹੈਗਾ। ਪਰ ਜਿਵੇਂ ਮੈਡਮ ਭੱਠਲ ਨੇ ਕਿਹਾ ਹੈਗਾ ਕਿ ਇਹ ਦੁੱਖ ਦੀ ਘੜੀ ਵਿੱਚ ਵੀ ਉਹਨਾਂ ਨੂੰ ਹੌਸਲਾ ਕਰਨਾ ਪੈਣਾ ਹੈਗਾ, ਉਹਨਾਂ ਨੂੰ ਅੱਗੇ ਤੁਰਨਾ ਪੈਣਾ ਹੈਗਾ। ਤੇ ਰਿਸ਼ਪਾਲ ਸਿੰਘ ਹੁਣੀ ਜੌੜਾ ਮਾਜਰਾ ਸਾਹਿਬ ਤੇ ਉਹਨਾਂ ਦਾ ਪਰਿਵਾਰ ਤੇ ਖਾਸ ਤੌਰ ਤੇ ਬੇਟਾ, ਜਿਹੜਾ ਮਾਂ-ਬਾਪ ਦੋਨਾਂ ਤੋਂ ਰਹਿਤ ਹੋ ਗਿਆ, ਉਹਨਾਂ ਸਾਇਆ ਸਿਰ ਤੋਂ ਉੱਠ ਗਿਆ ਹੈਗਾ ਹੈ, ਉਸ ਵਾਸਤੇ ਬੜਾ ਚੁਣੌਤੀ ਭਰਿਆ ਸਮਾਂ ਹੈਗਾ। ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ, ਨਾ ਸਿਰਫ ਇਸ ਐਕਸਟੈਂਡਡ ਫੈਮਿਲੀ ਨੇ, ਜਿਹੜਾ ਪਰਿਵਾਰ ਸਮੁੱਚਾ ਪਰਿਵਾਰ ਹੈਗਾ ਇਹਨਾਂ ਦਾ ਉਸਨੇ, ਬਲਕਿ ਜਿੰਨੇ ਸੰਗੀ ਸਾਥੀ ਹੈ, ਯਾਰ ਦੋਸਤ ਹੈਗੇ ਹੈ, ਉਹ ਵੀ ਅਸੀਂ ਯਕੀਨ ਦਿਵਾਉਂਦੇ ਹੈਗੇ ਆ ਕਿ ਇਸ ਬੱਚੇ ਨੂੰ ਅਸੀਂ ਕਿਸੇ ਤਰ੍ਹਾਂ ਦੀ ਵੀ, ਚਾਹੇ ਉਹ ਜਿੱਦਾਂ ਦੀ ਵੀ ਲੋੜ ਹੋਊਗੀ, ਅਗਵਾਈ ਦੀ ਲੋੜ ਹੋਊਗੀ, ਅਸੀਂ ਹਮੇਸ਼ਾ ਉਹਨਾਂ ਦੇ ਅੰਗ ਸੰਗ ਖੜਾਂਗੇ।